ਵੀ ਜਦੋਂ ਤੱਕ ਅਸੀਂ ਬਿਮਾਰ ਨਹੀਂ ਹੁੰਦੇ ਤੇ ਅਸੀਂ ਹਸਪੀਟਲ ਦੇ ਵਿੱਚ ਨਹੀਂ ਪਹੁੰਚਦੇ, ਠੀਕ ਹੈ ਜੀ, ਉਨੇ ਅਸੀਂ ਬਿਮਾਰੀਆਂ ਤੋਂ ਦੂਰ ਰਵਾਂਗੇ ਤੇ ਉਨੇ ਅਸੀਂ ਫਿੱਟ ਰਵਾਂਗੇ। ਉਹਦੇ ਵਿੱਚ ਆਪਣੇ ਹੀ ਵਿਟਾਮਿਨ ਨੇ ਤੇ ਉਹਦੇ ਵਿੱਚ ਆਪਣੇ ਹੀ ਮਿਨਰਲ, ਤੁਹਾਡਾ ਮੋਟਾਪਾ ਵੀ ਘਟਾਉਣਗੇ, ਤੁਹਾਡਾ ਜਿਹੜਾ ਤੁਹਾਨੂੰ ਬਿਮਾਰੀਆਂ ਤੋਂ ਵੀ ਠੀਕ ਕਰਨਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr. SAROAY Fitness ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਡੇ ਨਾਲ ਦੋ ਤਿੰਨ ਚੀਜ਼ਾਂ ਇਹੋ ਜਿਹੀਆਂ ਸ਼ੇਅਰ ਕਰਾਂਗਾ। ਅਗਰ ਤੁਸੀਂ ਆਪਣੀ ਲਾਈਫ ਦੇ ਵਿੱਚ ਤੁਸੀਂ ਡੇਲੀ ਉਹ ਚੀਜ਼ਾਂ ਤੁਸੀਂ ਖਾਣੀਆਂ ਸ਼ੁਰੂ ਕਰ ਦੋਗੇ ਨਾ, ਉਹਦੇ ਨਾਲ ਦੇਖੋ ਇੱਕ ਤਾਂ ਤੁਹਾਡਾ ਮੋਟਾਪਾ ਵਾ ਜਿਹੜਾ ਭਾਰ ਵੀ ਤੁਹਾਡਾ ਘਟੇਗਾ, ਤੁਸੀਂ ਫਿੱਟ ਵੀ ਹੋ ਜਾਓਗੇ, ਬਿਮਾਰੀਆਂ ਤੋਂ ਵੀ ਤੁਸੀਂ ਬਚੇ ਰਹੋਗੇ ਤੇ ਜਿਹੜੀ ਤੁਹਾਡੀ ਲਾਈਫ ਸਟਾਈਲ ਆ ਤੁਹਾਡਾ ਬਹੁਤ ਵਧੀਆ ਹੋ ਜਾਏਗਾ, ਯਾਨੀ ਕਿ ਤੁਸੀਂ ਹੋਰ ਲੋਕਾਂ ਨਾਲੋਂ ਬਹੁਤ ਹੀ ਜ਼ਿਆਦਾ ਵਧੀਆ ਤੁਸੀਂ ਦਿਖਣੇ ਸ਼ੁਰੂ ਹੋ ਜਾਓਗੇ। ਸੋ ਉਹ ਕਿਹੜੀਆਂ ਚੀਜ਼ਾਂ ਨੇ, ਤੁਸੀਂ ਕਿਵੇਂ ਖਾਣੀਆਂ ਨੇ ਤੇ ਕਦੋਂ ਕਦੋਂ ਖਾਣੀਆਂ ਨੇ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਜੀ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ ਕਿ ਪਲੀਜ਼ ਅਗਰ ਤੁਸੀਂ ਮੇਰੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਕਿਉਂਕਿ ਮੈਂ ਇਸੇ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ। ਸੋ ਆਓ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਦੇਖੋ ਉਹ ਕਿਹੜੀਆਂ ਚੀਜ਼ਾਂ ਨੇ, ਉਹ ਚੀਜ਼ਾਂ ਹੈਗੀਆਂ ਨੇ ਫਰੂਟ ਆ, ਹਨਾ। ਫਰੂਟ ਤੁਸੀਂ ਆਪਣੀ ਡੇਲੀ ਦੀ ਲਾਈਫ ਦੇ ਵਿੱਚ ਨਾ ਫਰੂਟ ਖਾਣੇ ਜ਼ਰੂਰ ਐਡ ਕਰੋ। ਕੋਈ ਵੀ ਫਰੂਟ ਖਾ ਲਓ, ਕੋਈ ਵੀ ਜਿਹੜਾ ਸੀਜ਼ਨ ਫਰੂਟ ਚੱਲਦਾ ਵਾ, ਹਨਾ। ਦੇਖੋ ਫਰੂਟਾਂ ਦਾ ਸਾਨੂੰ ਬਹੁਤ ਜ਼ਿਆਦਾ ਬੈਨੀਫਿਟ ਆ। ਫਰੂਟ ਜਿੰਨੇ ਅਸੀਂ ਫਰੂਟ ਖਾਵਾਂਗੇ ਨਾ, ਅਸੀਂ ਉਨੇ ਫਿੱਟ ਹੋਵਾਂਗੇ, ਅਸੀਂ ਉਨੇ ਬਿਮਾਰੀਆਂ ਤੋਂ ਦੂਰ ਰਵਾਂਗੇ, ਠੀਕ ਹੈ ਜੀ। ਉਨੇ ਅਸੀਂ ਬਿਮਾਰੀਆਂ ਤੋਂ ਦੂਰ ਰਵਾਂਗੇ ਤੇ ਉਨੇ ਅਸੀਂ ਫਿੱਟ ਰਵਾਂਗੇ। ਦੇਖੋ ਸਾਡੀ ਲੋਕਾਂ ਦੀ ਆਦਤ ਪਤਾ ਕੀ ਆ, ਅਸੀਂ ਫਰੂਟ ਖਾਂਦੇ ਨਹੀਂ ਹੈਗੇ ਉੱਦਾਂ। ਉੱਦਾਂ ਅਸੀਂ ਪਤਾ ਕੀ ਚੀਜ਼ ਖਾਂਦੇ ਆ, ਅਸੀਂ ਛੋਲੇ ਭਟੂਰੇ ਖਾ ਲਏ ਜੀ, ਠੀਕ ਆ, ਜਾਂ ਬਰਗਰ ਖਾ ਲਿਆ, ਜਾਂ ਪੀਜ਼ਾ ਖਾ ਲਿਆ, ਜਾਂ ਰਸਗੁੱਲੇ ਖਾ ਲਏ, ਗੁਲਾਬ ਜਾਮਣ ਖਾ ਲਿਆ, ਜਾਂ ਗੰਦਮੰਦ ਖਾ ਲਿਆ, ਅਸੀਂ ਇਹ ਚੀਜ਼ਾਂ ਖਾ ਲੈਂਦੇ ਹਾਂ। ਜਦੋਂ ਅਸੀਂ ਬਿਮਾਰ ਹੋ ਜਾਂਦੇ ਹਾਂ ਨਾ, ਅਸੀਂ ਹਸਪੀਟਲ ਦੇ ਵਿੱਚ ਚਲੇ ਜਾਂਦੇ ਹਾਂ, ਦਾਖਲ ਹੋ ਜਾਂਦੇ ਹਾਂ, ਹੋਰ ਕੁਛ ਨਹੀਂ, ਸਾਨੂੰ ਡਾਕਟਰ ਵੀ ਕਹਿੰਦੇ ਵੀ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਫਰੂਟ ਖਾਓ। ਫਿਰ ਜਿਹੜੇ ਸਾਡੇ ਘਰੇ ਰਿਸ਼ਤੇਦਾਰ ਹੁੰਦੇ ਆ ਨਾ, ਉਹ ਵੀ ਸਾਰੇ ਫਿਰ ਸਾਡੇ ਵਾਸਤੇ ਫਰੂਟ ਲੈ ਕੇ ਆਉਂਦਾ, ਕੋਈ ਸੇਬ ਲੈ ਕੇ ਆਉਂਦਾ ਵਾ, ਕੋਈ ਕੇਲੇ ਲੈ ਕੇ ਆਉਂਦਾ ਵਾ, ਕੋਈ ਹੋਰ ਕੁਛ ਲੈ ਕੇ ਆਉਂਦਾ, ਯਾਨੀ ਕਿ ਉਹ ਫਰੂਟ ਲੈ ਕੇ ਆਉਂਦੇ ਨੇ। ਤੁਹਾਨੂੰ ਹਸਪੀਟਲ ਦੇ ਵਿੱਚ ਵੀ ਫਰੂਟ ਦੇ ਕੇ ਜਾਣਗੇ ਤੇ ਘਰ ਦੇ ਵਿੱਚ ਵੀ ਫਰੂਟ ਦੇ ਕੇ ਜਾਣਗੇ। ਉਹੀ ਰਿਸ਼ਤੇਦਾਰ ਜਿਹੜੇ ਤੁਹਾਨੂੰ ਫਰੂਟ ਦੇ ਕੇ ਗਏ ਸੀ, ਉਹੀ ਜਦੋਂ ਪਹਿਲਾਂ ਆਉਂਦੇ ਸੀ, ਜਦੋਂ ਤੁਸੀਂ ਬਿਮਾਰ ਨਹੀਂ ਸੀ, ਤੁਹਾਡੇ ਘਰੇ ਕੋਈ ਮਠਿਆਈ ਦਾ ਡੱਬਾ ਲੈ ਕੇ ਆਉਂਦਾ ਵਾ, ਹਨਾ, ਕੋਈ ਮਠਿਆਈ ਦੇ ਡੱਬਾ ਲੈ ਕੇ ਆਉਂਦਾ ਵਾ, ਜਾਂ ਫਿਰ ਕੋਈ ਹੋਰ ਚੀਜ਼ਾਂ ਲੈ ਕੇ ਆਉਂਦਾ, ਬਿਸਕੁਟ ਵਗੈਰਾ ਲੈ ਕੇ ਆ ਜਾਂਦੇ, ਹਨਾ। ਸੋ ਇਸ ਕਰਕੇ ਫਰੂਟ ਖਾਣੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਐਡ ਕਰੋ। ਜ਼ਰੂਰੀ ਇਹ ਨਹੀਂ ਹੈਗਾ ਵੀ ਜਦੋਂ ਤੱਕ ਅਸੀਂ ਬਿਮਾਰ ਨਹੀਂ ਹੁੰਦੇ ਤੇ ਅਸੀਂ ਹਸਪੀਟਲ ਦੇ ਵਿੱਚ ਨਹੀਂ ਪਹੁੰਚਦੇ, ਅਸੀਂ ਉਦੋਂ ਹੀ ਫਰੂਟ ਖਾਣੇ ਆ। ਨਾ, ਇਹ ਗਲਤੀ ਨਹੀਂ ਕਰਨੀ। ਆਪਾਂ ਹਸਪੀਟਲ ਦੇ ਵਿੱਚ ਜਾਣਾ ਹੀ ਕਿਉਂ ਆ? ਅਸੀਂ ਹਸਪੀਟਲ ਦੇ ਵਿੱਚ ਜਾ ਕੇ ਅਸੀਂ 20-25 ਹਜ਼ਾਰ ਰੁਪਈਆ ਅਸੀਂ ਆਪਣਾ ਖਰਾਬ ਕਰ ਲੈਂਦੇ ਹਾਂ ਡਾਕਟਰਾਂ ਨੂੰ ਦੇ ਕੇ, ਹਨਾ। ਫਿਰ ਉਸ ਤੋਂ ਬਾਅਦ ਅਸੀਂ ਫਿਰ ਆਪਣੀ ਜਿਹੜੀ ਇਹ ਕਹਿੰਦੇ ਵੀ ਅਸੀਂ ਫਰੂਟ ਖਾਵਾਂਗੇ, ਹਨਾ, ਫਿਰ ਅਸੀਂ ਉੱਤੇ ਆ ਜਾਂਦੇ। ਅਸੀਂ ਕਿਉਂ ਨਾ ਅਸੀਂ ਪਹਿਲਾਂ ਹੀ ਅਸੀਂ ਫਰੂਟ ਖਾ ਲਈਏ, ਅਸੀਂ ਡਾਕਟਰ ਨੂੰ ਪੈਸੇ ਕਿਉਂ ਦਈਏ? ਸੋ ਇਸ ਕਰਕੇ ਜਿੰਨਾ ਤੁਸੀਂ ਫਰੂਟ ਖਾਓਗੇ, ਇਹਦੇ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਆ। ਫਰੂਟ ਤੁਸੀਂ ਕੋਈ ਵੀ ਖਾ ਸਕਦੇ ਹੋ। ਦੇਖੋ ਜਿਹੜੇ ਫਰੂਟ ਨੇ, ਹਨਾ, ਮੰਨ ਕੇ ਚੱਲੋ ਜਿਹੜੇ ਫਰੂਟ ਨੇ ਨਾ, ਇਹਦੇ ਵਿੱਚ ਬੰਦੇ ਨੇ, ਇਨਸਾਨ ਨੇ ਕੁਝ ਵੀ ਨਹੀਂ ਪਾਇਆ, ਮਿਕਸ ਕੁਝ ਵੀ ਨਹੀਂ ਕੀਤਾ। ਇਹ ਸਾਰੇ ਫਰੂਟ ਨੇ, ਇਹ ਸਾਰੇ ਕੁਦਰਤੀ ਫਰੂਟ ਨੇ, ਯਾਨੀ ਕਿ ਨੇਚਰਲ ਆ ਇਹ ਚੀਜ਼ਾਂ, ਠੀਕ ਆ। ਇਹਦੇ ਵਿੱਚ ਜਿੰਨਾ ਮਿੱਠਾ ਹੁੰਦਾ ਉਹ ਤੁਹਾਡੀ ਸਿਹਤ ਲਈ ਠੀਕ ਆ, ਹਾਨੀਕਾਰਕ ਨਹੀਂ ਹੈਗਾ, ਕਿਉਂਕਿ ਮਿੱਠਾ ਇਹਦੇ ਵਿੱਚ ਉਸ ਹਿਸਾਬ ਦੇ ਪਾਇਆ ਹੁੰਦਾ ਵੀ ਜਿਹੜਾ ਬੰਦਾ ਖਾ ਸਕਦਾ, ਜਿਹਦੇ ਨਾਲ ਕੋਈ ਨੁਕਸਾਨ ਨਹੀਂ ਹੋਏਗਾ। ਇਹ ਨੈਚੁਰਲ ਸ਼ੂਗਰ ਆ, ਇਹਨੂੰ ਤੁਸੀਂ ਖਾ ਸਕਦੇ ਹੋ। ਇੱਕ ਤਾਂ ਮਿੱਠਾ ਹੋ ਗਿਆ, ਠੀਕ ਆ, ਇੱਕ ਇਹ ਕੁਦਰਤੀ ਚੀਜ਼ ਆ ਸਾਰੀ ਇਹ। ਤੁਸੀਂ ਇਹਦੇ ਵਿੱਚ ਜਿਹੜਾ ਪਾਣੀ ਹੁੰਦਾ, ਕਈ ਹੁੰਦੇ ਨੇ ਮਤਲਬ ਵੀ ਆਪਾਂ ਜੇ ਕਹੀਏ ਜਿਵੇਂ ਨਾਰੀਅਲ ਪਾਣੀ ਹੋ ਗਿਆ ਜਾਂ ਹੋਰ ਹੋ ਗਿਆ, ਜਾਂ ਫਰੂਟਾਂ ਦੇ ਵਿੱਚ ਜਿੰਨਾ ਵੀ ਪਾਣੀ ਦੀ ਮਾਤਰਾ ਹੁੰਦੀ ਆ ਉਹ ਸਾਰੀ ਕੁਦਰਤੀ ਹੁੰਦੀ ਆ, ਠੀਕ ਆ। ਤੁਸੀਂ ਫਰੂਟ ਖਾਣੇ ਸ਼ੁਰੂ ਕਰ ਦਿਓ। ਹੁਣ ਕੋਈ ਵੀ ਫਰੂਟ ਖਾ ਲਓ, ਕੋਈ ਵੀ ਖਾ ਲਓ ਤੁਸੀਂ, ਮੰਨ ਕੇ ਚੱਲੋ ਸੇਬ ਹੋ ਗਿਆ ਨਾ, ਸੇਬ ਦੀ ਦੇਖੋ ਆਪਣੀ ਅਲੱਗ ਮਹੱਤਤਾ ਵਾ, ਸੇਬ ਦੀ ਆਪਣੀ ਅਲੱਗ ਮਹੱਤਤਾ ਵਾ। ਉਹਦੇ ਵਿੱਚ ਆਪਣੇ ਸੇਬ ਦੇ ਵਿੱਚ, ਇੱਕ ਸੇਬ ਦੇ ਵਿੱਚ ਉਹਦੇ ਵਿੱਚ ਆਪਣੇ ਹੀ ਵਿਟਾਮਿਨ ਨੇ ਤੇ ਉਹਦੇ ਵਿੱਚ ਆਪਣੇ ਹੀ ਮਿਨਰਲ ਨੇ, ਠੀਕ ਆ, ਉਹਦੇ ਵਿੱਚ ਆਪਣੇ ਹੀ ਮਿਨਰਲ ਨੇ। ਸੇਬ ਦੀ ਅਲੱਗ ਮਹੱਤਤਾ। ਜੇ ਕੇਲਾ ਲਾ ਲਈਏ, ਕੇਲੇ ਦੇ ਵਿੱਚ ਉਹਦੇ ਵਿੱਚ ਆਪਣੇ ਵਿਟਾਮਿਨ ਨੇ, ਆਪਣੇ ਉਹਦੇ ਮਿਨਰਲ ਨੇ, ਠੀਕ ਆ, ਉਹਦੀ ਆਪਣੀ ਮਹੱਤਤਾ। ਜੇ ਅਮਰੂਦ ਲਾ ਲਈਏ, ਅਮਰੂਦ ਦੇ ਵੀ ਬਹੁਤ ਜ਼ਿਆਦਾ ਬੈਨੀਫਿਟ ਆ, ਕਿਉਂਕਿ ਜਿਹੜੇ ਇਹਦੇ ਵਿੱਚ ਮਿਨਰਲ ਨੇ ਕਿ ਸੇਬ ਦੇ ਵਿੱਚ, ਕੇਲੇ ਦੇ ਵਿੱਚ, ਉਹ ਅਮਰੂਦ ਦੇ ਵਿੱਚ ਨਹੀਂ ਹੈਗੇ। ਜਿਹੜੇ ਅਮਰੂਦ ਦੇ ਵਿੱਚ ਨੇ ਉਹ ਸੇਬ ਕੇਲੇ ਦੇ ਵਿੱਚ ਨਹੀਂ ਹੈਗੇ, ਹਨਾ। ਜਿਹੜੇ ਵਿਟਾਮਿਨ ਇਹ ਅਮਰੂਦ ਦੇ ਵਿੱਚ ਆ ਉਹ ਸੇਬ 'ਚ ਨਹੀਂ ਹੈਗੇ, ਜਿਹੜੇ ਕੇਲੇ ਦੇ ਵਿੱਚ ਵਿਟਾਮਿਨ ਆ ਨਾ ਉਹ ਅਮਰੂਦ 'ਚ ਹੈਗੇ ਨਾ ਸੇਬ ਦੇ ਵਿੱਚ ਹੈਗੇ। ਸੋ ਇਸ ਕਰਕੇ ਜਿਹੜਾ ਵੀ ਤੁਹਾਨੂੰ ਫਰੂਟ ਵਧੀਆ ਲੱਗਦਾ ਵਾ, ਸੀਜ਼ਨਲ ਫਰੂਟ ਵਧੀਆ ਲੱਗਦਾ ਨਾ, ਸੀਜ਼ਨਲ ਫਰੂਟ ਖਾਣਾ ਵਾ। ਉਹ ਇਹ ਨਹੀਂ ਹੈਗਾ ਵੀ ਉਹ ਫਰੂਟ ਦਾ ਸੀਜ਼ਨ ਹੋਵੇ ਨਾ ਤੁਸੀਂ ਖਾਈ ਚਲੋ। ਹੁਣ ਮੰਨ ਕੇ ਚਲੋ ਜੇ ਅੰਬ ਵਾ, ਗਰਮੀ ਦੇ ਵਿੱਚ ਅੰਬ ਆਉਂਦੇ ਆ, ਤੁਸੀਂ ਸਰਦੀ ਦੇ ਵਿੱਚ ਖਾਈ ਜਾਓ, ਉਹ ਗੱਲ ਨਹੀਂ ਨਾ ਬਣਦੀ, ਕਿਉਂਕਿ ਉਹ ਸੀਜ਼ਨ ਨਹੀਂ ਹੈਗਾ ਸਾਡੇ, ਉਹ ਖਾ ਕੇ ਤੁਸੀਂ ਬਿਮਾਰ ਹੋ ਜਾਓਗੇ। ਮੰਨ ਕੇ ਚਲੋ ਸਰਦੀਆਂ ਦੇ ਵਿੱਚ ਸੰਤਰੇ ਆਉਣਗੇ, ਤੁਸੀਂ ਸੰਤਰੇ ਖਾ ਲਓ, ਠੀਕ ਆ ਜੀ। ਕੇਲਾ 12 ਮਹੀਨੇ 30 ਦਿਨ ਚੱਲਦਾ ਵਾ, ਤੁਸੀਂ ਪੂਰਾ ਸਾਲ ਕੇਲੇ ਖਾ ਸਕਦੇ ਹੋ। ਸੇਬ ਜਦੋਂ ਆਉਂਦਾ ਸੇਬ ਖਾ ਸਕਦੇ ਹੋ। ਯਾਨੀ ਕਿ ਜਿਹੜਾ ਫਰੂਟ ਜਦੋਂ ਆਉਂਦਾ ਵਾ ਉਹਨੂੰ ਖਾਓ, ਇਹਦਾ ਤੁਹਾਨੂੰ ਕੋਈ ਨੁਕਸਾਨ ਨਹੀਂ ਹੈਗਾ। ਇਹ ਦੇਖੋ ਜਿਹੜੇ ਫਰੂਟ ਨੇ ਨਾ ਤਾਂ ਤੁਹਾਡਾ ਮੋਟਾਪਾ ਵਧਾਉਣਗੇ, ਯਾਨੀ ਕਿ ਨਾ ਤਾਂ ਤੁਹਾਡਾ ਭਾਰ ਵਧਾਉਣਗੇ, ਨਾ ਤੁਹਾਨੂੰ ਬਿਮਾਰ ਕਰਨਗੇ, ਠੀਕ ਆ। ਇਹ ਸਗੋਂ ਤੁਹਾਡਾ ਮੋਟਾਪਾ ਘਟਾਉਣਗੇ, ਤੁਹਾਡਾ ਮੋਟਾਪਾ ਵੀ ਘਟਾਉਣਗੇ, ਤੁਹਾਡਾ ਜਿਹੜਾ ਤੁਹਾਨੂੰ ਬਿਮਾਰੀਆਂ ਤੋਂ ਵੀ ਠੀਕ ਕਰਨਗੇ, ਕਿਉਂਕਿ ਇਹਦੇ ਵਿੱਚ ਸਾਰਾ ਕੁਝ ਫਰੂਟਾਂ ਦੇ ਵਿੱਚ ਕੁਦਰਤੀ ਹੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਸਾਨੂੰ ਮਤਲਬ ਚਾਹੀਦੀਆਂ ਹੁੰਦੀਆਂ ਨੇ, ਸਾਡੀ ਬੋਡੀ ਨੂੰ ਚਾਹੀਦੀਆਂ ਹੁੰਦੀਆਂ ਨੇ, ਸਾਡੇ ਸਰੀਰ ਨੂੰ ਉਹ ਚੀਜ਼ਾਂ ਦੀ ਲੋੜ ਹੁੰਦੀ ਆ। ਉਹ ਕੋਈ ਚੀਜ਼ ਨਹੀਂ ਮਤਲਬ ਪੂਰੀ ਕਰ ਸਕਦੀ ਹੈਗੀ ਜਿਹੜੇ ਫਰੂਟ ਪੂਰੇ ਕਰ ਸਕਦਾ। ਕਈ ਤਾਂ ਦਵਾਈਆਂ ਵੀ ਇਹੋ ਜਿਹੀਆਂ ਨੇ ਜਿਹੜੀਆਂ ਫਰੂਟਾਂ ਤੋਂ ਹੀ ਬਣਦੀਆਂ ਨੇ। ਸੋ ਇਸ ਕਰਕੇ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਡੇਲੀ ਤੁਸੀਂ ਫਰੂਟ ਐਡ ਕਰੋ ਹੀ ਕਰੋ। ਹੁਣ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਸਵਾਲ ਹੋਣਗੇ, ਉਹ ਕਹਿਣਗੇ ਵੀਰ ਜੀ ਸਾਡੇ ਕੋਲ ਇੰਨੇ ਪੈਸੇ ਨਹੀਂ ਹੈਗੇ ਵੀ ਅਸੀਂ ਫਰੂਟ ਲੈ ਸਕੀਏ, ਹਨਾ। ਦੇਖੋ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸਿੰਪਲ ਜਿਹੀ ਗੱਲ ਆ। ਦੇਖੋ ਜੇ ਤੁਸੀਂ ਘਰ ਦੇ ਵਿੱਚ ਚੀਨੀ ਲੈ ਸਕਦੇ ਹੋ, ਮੈਦਾ ਲੈ ਸਕਦੇ ਹੋ, ਠੀਕ ਆ, ਇਹ ਮੈਦਾ ਹੋ ਗਿਆ, ਚੀਨੀ ਹੋ ਗਈ, ਕਿੰਨੀ ਮਹਿੰਗੀ ਹੁੰਦੀ ਆ ਨਾ, ਤੇ ਬਿਮਾਰੀਆਂ ਦਾ ਘਰ ਆ। ਹਰ ਇੱਕ ਘਰ ਚਾਹ ਪੀਂਦਾ ਹੀ ਪੀਂਦਾ ਵਾ, ਠੀਕ ਆ। ਮੈਦਾ ਵੀ ਤੁਸੀਂ ਯੂਜ਼ ਕਰਦੇ ਹੀ ਕਰਦੇ ਹੋ। ਮੰਨ ਕੇ ਚੱਲੋ ਜੇ ਤੁਸੀਂ ਘੱਟੋ ਘੱਟ ਮੈਂ ਕਹਿੰਦਾ ਤੁਸੀਂ 5000 ਰੁਪਏ ਦੀ ਤੁਸੀਂ ਚੀਨੀ, 5000 ਰੁਪਏ ਦੀ ਚੀਨੀ ਤੁਸੀਂ ਮਹੀਨੇ 'ਚ ਖਾ ਜਾਂਦੇ ਹੋਵੋਗੇ, ਕਈ ਇਹੋ ਜਿਹੇ ਪਰਿਵਾਰ ਵੀ ਹੈਗੇ ਨੇ, ਤੇ 1000 1500 ਰੁਪਏ ਦਾ ਤੁਸੀਂ ਮੈਦਾ ਖਾ ਜਾਂਦੇ ਹੋਵੋਗੇ ਮਹੀਨੇ ਦਾ, ਹਨਾ? 5-6 ਹਜ਼ਾਰ ਰੁਪਇਆ ਹੋ ਗਿਆ। ਕਿਉਂ ਨਾ ਅਸੀਂ ਉਹ 5-6 ਹਜ਼ਾਰ ਰੁਪਇਆ ਅਸੀਂ ਫਰੂਟ ਤੇ ਲਾ ਲਈਏ, 5-6 ਹਜ਼ਾਰ ਰੁਪਇਆ ਅਸੀਂ ਫਰੂਟ ਤੇ ਲਾ ਲਈਏ। ਜੇ ਡੇਲੀ ਨਹੀਂ ਖਾ ਸਕਦੇ ਤਾਂ ਕਦੇ ਕਦੇ ਖਾ ਲਓ, ਜਿਵੇਂ ਅੱਜ ਖਾ ਲਿਆ, ਕੱਲ੍ਹ ਰੈਸਟ ਕਰਤੀ, ਪਰਸੋਂ ਖਾ ਲਿਆ, ਫੇਰ ਰੈਸਟ ਕਰਤੀ, ਫੇਰ ਖਾ ਲਿਆ, ਇੱਕ ਦਿਨ ਛੱਡ ਕੇ ਖਾ ਲਓ, ਹਨਾ? ਤੁਸੀਂ ਫਰੂਟ ਆਪਣੀ ਜ਼ਿੰਦਗੀ ਦੇ ਵਿੱਚ ਡੇਲੀ ਖਾਓ ਹੀ ਖਾਓ। ਹੁਣ ਆਪਾਂ ਗੱਲ ਕਰਦੇ ਵੀ ਫਰੂਟ ਨੂੰ ਤੁਸੀਂ ਖਾਣਾ ਕਿਵੇਂ ਆ, ਕਿੱਦਾਂ ਖਾਣਾ ਵਾ। ਤੁਸੀਂ ਕੀ ਕਰਨਾ ਵਾ, ਮੰਨ ਕੇ ਚੱਲੋ ਤੁਸੀਂ ਦੋ ਤਿੰਨ ਫਰੂਟ ਲਿਆਂਦੇ, ਤੁਸੀਂ ਸੇਬ ਲਿਆਏ ਆਪਣੇ ਘਰ, ਠੀਕ ਹੈ ਜੀ, ਕੇਲੇ ਲਿਆਏ ਤੁਸੀਂ ਆਪਣੇ ਘਰ ਤੇ ਅਮਰੂਦ ਲਿਆਏ ਤੁਸੀਂ। ਤੁਸੀਂ ਤਿੰਨ ਫਰੂਟ ਤੁਸੀਂ ਆਪਣੇ ਘਰ ਦੇ ਵਿੱਚ ਲਏ, ਕਿਲੋ ਕਿਲੋ ਲਏ, ਯਾਨੀ ਕਿ ਇਹ ਫਰੂਟ ਨੇ ਤੁਹਾਡੇ ਕੋਲ 5-6 ਦਿਨ ਨਹੀਂ ਮੁੱਕਣੇ ਹੈਗੇ ਜੇ ਤੁਸੀਂ ਡੇਲੀ ਇੱਕ ਇੱਕ ਵੀ ਖਾਓਗੇ। ਹੁਣ ਤੁਸੀਂ ਕੀ ਕਰੋ, ਸਵੇਰੇ ਤੁਸੀਂ ਸੇਬ ਖਾ ਲਓ, ਸਵੇਰੇ ਸੇਬ ਖਾ ਲਓ, ਜਦ ਦੁਪਹਿਰੇ ਤੁਸੀਂ ਕੇਲਾ ਖਾ ਲਓ, ਸ਼ਾਮ ਨੂੰ ਅਮਰੂਦ ਖਾ ਲਓ, ਠੀਕ ਹੈ ਜੀ। ਇੱਦਾਂ ਖਾ ਲਓ, ਤਿੰਨੇ ਤਿੰਨੇ ਕੱਟ ਕੇ ਵੀ ਤੁਸੀਂ ਸਲਾਦ ਵਾਂਗੂ ਬਣਾ ਕੇ ਖਾ ਸਕਦੇ ਹੋ, ਠੀਕ ਆ। ਜਾਂ ਫਿਰ ਬੈਟਰ ਇਹ ਰਹੇਗਾ, ਇੱਕ ਟਾਈਮ ਤੁਸੀਂ ਸਵੇਰੇ ਕੇਲਾ ਖਾ ਲਓ, ਦੁਪਹਿਰੇ ਸੇਬ ਖਾ ਲਓ ਤੇ ਉਸ ਤੋਂ ਬਾਅਦ ਅਮਰੂਦ ਖਾ ਲਓ, ਪਰ ਖਾਓ ਜ਼ਰੂਰ। ਕਿਉਂਕਿ ਤਿੰਨ ਚੀਜ਼ਾਂ ਮੈਂ ਤੁਹਾਨੂੰ ਕਿਉਂ ਦੱਸੀਆਂ ਨੇ ਫਰੂਟ ਖਾਣ ਦੀਆਂ? ਕਿਉਂਕਿ ਹਰੇਕ ਤਿੰਨੇ ਚੀਜ਼ਾਂ ਦੇ ਵਿੱਚ ਅਲੱਗ-ਅਲੱਗ ਮਿਨਰਲ ਨੇ। ਸੇਬ ਦੇ ਵਿੱਚ ਅਲੱਗ ਮਿਨਰਲ ਆ, ਅਲੱਗ ਵਿਟਾਮਿਨ ਆ, ਕੇਲੇ ਦੇ ਅਲੱਗ ਮਿਨਰਲ ਆ, ਅਲੱਗ ਇਹਦੇ ਵਿੱਚ ਵਿਟਾਮਿਨ ਨੇ, ਅਮਰੂਦ ਦੇ ਵਿੱਚ ਅਲੱਗ ਵਿਟਾਮਿਨ ਆ, ਅਲੱਗ ਇਹਦੇ ਵਿੱਚ ਮਿਨਰਲ ਮਿਲਦੇ ਨੇ, ਠੀਕ ਆ। ਪਰ ਇਹ ਸਾਰੇ ਜਿਹੜੇ ਵੀ ਇਹਦੇ ਵਿੱਚ ਮਿਨਰਲ ਹੋਣਗੇ, ਤੁਹਾਡੀ ਬੋਡੀ ਨੂੰ ਚਾਹੀਦੇ ਹੋਣਗੇ। ਸੋ ਇਸ ਕਰਕੇ ਇਹ ਤੁਸੀਂ ਡੇਲੀ ਹੀ ਖਾਣੇ ਫਰੂਟ ਸ਼ੁਰੂ ਕਰ ਦਿਓ, ਠੀਕ ਹੈ। ਇੱਕ ਨਾਰੀਅਲ ਪਾਣੀ ਹੋ ਗਿਆ, ਨਾਰੀਅਲ ਪਾਣੀ ਜ਼ਰੂਰ ਪੀਓ ਤੁਸੀਂ, ਹਫਤੇ ਦੇ ਵਿੱਚ 2 ਦਿਨ ਪੀ ਲਓ। 50-60 ਰੁਪਏ ਦਾ ਮੇਰੇ ਖਿਆਲ 'ਚ ਨਾਰੀਅਲ ਆਉਂਦਾ ਵਾ। ਜੇ ਤੁਸੀਂ ਮੰਡੀ ਦੇ ਵਿੱਚੋਂ ਲਿਆਉਂਗੇ ਇਕੱਠਾ ਥੈਲਾ ਚੱਕ ਕੇ ਤੇ ਤੁਹਾਨੂੰ 30 ਕੁ ਰੁਪਏ ਦਾ ਪਏਗਾ। ਮੈਂ ਮੰਡੀ ਦੇ ਵਿੱਚ ਜਾਂਦਾ ਵਾਂ, ਮੈਂ ਮੰਡੀ ਦੇ ਵਿੱਚ ਜਾ ਕੇ ਨਾ ਇੱਕ ਥੈਲਾ ਜਿਹਾ ਲਿਆਉਂਦਾ, ਉਹਦੇ ਵਿੱਚ 10 ਪੀਸ ਹੁੰਦੇ ਨੇ ਨਾਰੀਅਲ ਦੇ, ਤੇ ਉਹ ਮੈਨੂੰ ਪੈਂਦਾ ਵਾ ਮੇਰੇ ਖਿਆਲ 'ਚ 35 ਕੁ ਰੁਪਏ ਦਾ ਪੈਂਦਾ, ਮੇਰੇ ਖਿਆਲ 'ਚ 30-35 ਰੁਪਏ ਦਾ ਪੈਂਦਾ ਇੱਕ, ਤਾਂ ਮੈਂ ਪੂਰਾ ਥੈਲਾ ਹੀ ਚੱਕ ਲਿਆਉਂਦਾ ਵਾਂ। ਫਰੂਟ ਵੀ ਮੈਂ ਸਾਰੇ ਮੰਡੀ 'ਚੋਂ ਲਿਆਉਂਦਾ, ਮੈਨੂੰ ਉੱਥੋਂ ਸਸਤੇ ਮਿਲ ਜਾਂਦੇ, ਕਿਉਂਕਿ ਮੇਰੇ ਤਾਂ ਡੇਲੀ ਦੀ ਰੂਟੀਨ ਦੇ ਵਿੱਚ ਮੈਂ ਖਾਣੇ ਹੀ ਹੁੰਦੇ ਆ, ਇਹ ਤਾਂ ਮੇਰੀ ਖੁਰਾਕ ਆ। ਕਿਉਂਕਿ ਮੈਂ ਇਹ ਤੁਹਾਡੇ ਨਾਲ ਗੱਲਾਂ ਤਾਂ ਸ਼ੇਅਰ ਕਰ ਰਿਹਾ ਵਾਂ ਕਿਉਂਕਿ ਇਹ ਚੀਜ਼ਾਂ ਮੈਂ ਆਪਣੀ ਲਾਈਫ ਦੇ ਵਿੱਚ ਖਾ ਰਿਹਾ, ਅੱਜ ਤੋਂ ਨਹੀਂ ਖਾ ਰਿਹਾ, ਬਹੁਤ ਸਾਲਾਂ ਤੋਂ ਖਾਂਦਾ ਆ ਰਿਹਾ ਵਾਂ ਤੇ ਇਹਦਾ ਮੈਨੂੰ ਰਿਜ਼ਲਟ ਮਿਲਦਾ ਪਿਆ ਵਾ, ਕਿਉਂਕਿ ਇਹ ਚੀਜ਼ਾਂ ਮੈਂ ਆਪਣੇ ਸਰੀਰ ਦੇ ਉੱਤੇ ਹੰਢਾਈਆਂ ਨੇ, ਮੈਂ ਤਾਂ ਤੁਹਾਨੂੰ ਦੱਸਦਾ ਪਿਆ ਵਾਂ। ਸੋ ਇਸ ਕਰਕੇ ਤੁਸੀਂ ਫਰੂਟ ਖਾਣੇ ਸ਼ੁਰੂ ਕਰ ਦਿਓ। ਨਾਰੀਅਲ ਤੁਸੀਂ ਡੇਲੀ ਨਹੀਂ ਪੀ ਸਕਦੇ, ਕੋਈ ਜ਼ਰੂਰੀ ਨਹੀਂ, ਹਫ਼ਤੇ 'ਚ 2 ਦਿਨ ਪੀ ਲਓ। ਮੰਨ ਕੇ ਚੱਲੋ ਤੁਸੀਂ ਮੰਗਲਵਾਰ ਪੀ ਲਿਆ, ਫਿਰ ਉਸ ਤੋਂ ਬਾਅਦ ਤੁਸੀਂ ਸ਼ੁੱਕਰਵਾਰ ਪੀ ਲਓ ਜਾਂ ਵੀਰਵਾਰ ਪੀ ਲਓ, 2 ਕੁ ਦਿਨ ਦਾ ਗੈਪ ਪਾ ਕੇ ਪੀ ਲਓ, ਤੁਹਾਡੀ ਬਿਮਾਰੀ ਵੀ ਠੀਕ ਹੋਣਗੀਆਂ ਤੇ ਭਾਰ ਘਟਣਾ ਵੀ ਤੁਹਾਡਾ ਜਿਹੜਾ ਉਹ ਠੀਕ ਹੋ ਜਾਏਗਾ। ਸੋ ਆਪਣੀ ਜ਼ਿੰਦਗੀ ਦੇ ਵਿੱਚ ਡੇਲੀ ਫਰੂਟ ਕੋਈ ਨਾ ਕੋਈ ਜਿਹੜਾ ਤੁਹਾਨੂੰ ਵਧੀਆ ਲੱਗਦਾ ਫਰੂਟ, ਉਹ ਜ਼ਰੂਰ ਐਡ ਕਰੋ ਹੀ ਕਰੋ। ਆਪ ਵੀ ਖਾਓ, ਆਪਣੇ ਬੱਚਿਆਂ ਨੂੰ ਵੀ ਖਵਾਓ। ਤੁਸੀਂ ਕੀ ਕਰਦੇ ਹੋ, ਆਪਣੇ ਬੱਚਿਆਂ ਨੂੰ ਕੁਰਕੁਰੇ, ਚਿਪਸ, ਲੇਜ਼, ਚੋਕਲੇਟ, ਟੋਫੀਆਂ, ਲੋਲੀਪੋਪ ਜੇ ਗੰਦ ਮੰਦ ਲੈ ਕੇ ਦੇ ਦਿੰਦੇ ਹੋ, ਖਾਈ ਜਾਂਦੇ ਆ। ਆਪਣੇ ਬੱਚਿਆਂ ਨੂੰ ਆਦਤ ਪਾਓ ਵੀ ਉਹ ਚੀਜ਼ਾਂ ਤੁਸੀਂ ਨਹੀਂ ਖਾਣੀਆਂ ਹੈਗੀਆਂ। ਆਪਣੇ ਬੱਚਿਆਂ ਨੂੰ ਇਹ ਆਦਤ ਪਾਓ ਵੀ ਉਹ ਫਰੂਟ ਖਾਵੇ, ਵਧੀਆ ਫਰੂਟ ਖਾਵੇ। ਉਹਨਾਂ ਨੂੰ ਕੱਟ ਕੱਟ ਕੇ ਫਰੂਟ ਦਿਆ ਕਰੋ ਆਪਣੇ ਬੱਚਿਆਂ ਨੂੰ, ਤਾਂ ਜੋ ਉਹ ਫਰੂਟ ਖਾ ਸਕਣ ਤੇ ਆਪਣੀ ਸਿਹਤ ਵਧੀਆ ਬਣਾ ਸਕਣ ਤੇ ਬਿਮਾਰੀਆਂ ਤੋਂ ਬਚ ਸਕਣ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਉਮੀਦ ਕਰਦਾ ਕਿ ਤੁਹਾਨੂੰ ਮੇਰੇ ਵੱਲੋਂ ਦੱਸੀ ਗਈ ਪੂਰੀ ਜਾਣਕਾਰੀ ਵੀ ਤੁਹਾਨੂੰ ਸਮਝ ਆਈ ਹੋਊਗੀ। ਸੋ ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੈ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਇਸ ਵੀਡੀਓ ਦੇ ਥੱਲੇ ਕਮੈਂਟ ਵੀ ਜ਼ਰੂਰ ਕਰਕੇ ਜਾਇਓ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਆਪਣਾ ਸਵਾਲ ਆ ਜਿਹੜਾ ਮੈਨੂੰ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।